ਹੈਲੋ ਫਰੈਂਡਸ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਤੁਹਾਨੂੰ ਆਪਾਂ ਇਹ tandoori ਰੋਟੀ ਬਣਾਉਣੀ ਦੱਸਾਂਗੇ। ਇਹ tandoori ਰੋਟੀ ਮੈਂ ਬਹੁਤ ਵਧੀਆ ਬਣਾਈ ਆ ਤੇ ਕਿਸ ਤਰ੍ਹਾਂ ਬਣਾਈ ਆ, ਆਜੋ ਤੁਹਾਨੂੰ ਆਪਾਂ ਹੁਣ ਦੱਸਦੇ ਹਾਂ। ਇਹ ਆਪਾਂ tandoori ਰੋਟੀ ਹੱਥਾਂ ਤੇ ਥੱਪ ਲਈ ਆ ਤੇ ਇਹ ਜਿੱਧਰ ਆਪਾਂ ਤਵੇ ਦੇ ਉੱਪਰ ਲਾਉਣੀ ਆ ਤੇ ਇਹਨੂੰ ਪਾਣੀ ਲਾ ਲੈਣਾ। ਇਸ ਤਰ੍ਹਾਂ ਆਪਾਂ ਪਾਣੀ ਲਾ ਲਿਆ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਆਪਾਂ ਤਵਾ ਜਿਹੜਾ ਗੈਸ ਦੇ ਉੱਪਰ ਗਰਮ ਧਰਿਆ ਹੋਇਆ ਤੇ ਜਿੱਧਰ ਆਪਾਂ ਪਾਣੀ ਲਾਇਆ ਹੋਇਆ ਉਹ ਆਪਾਂ ਗੈਸ ਦੇ ਉੱਪਰ ਰੋਟੀ ਇਹਦੇ ਪਾਸੇ ਪਾ ਦੇਣੀ ਆ। ਤੁਸੀਂ ਇਸ ਗੱਲ ਦਾ ਯਾਦ ਰੱਖਣਾ ਵੀ ਜਿੱਧਰ ਆਪਾਂ ਪਾਣੀ ਲਾਇਆ ਉਹ ਪਾਸਾ ਤਵੇ ਦੇ ਥੱਲੇ ਹੋਣਾ ਚਾਹੀਦਾ, ਯਾਨੀ ਕਿ ਤਵੇ ਦੇ ਉੱਤੇ ਉਹਨੂੰ ਚਿਪਕਾ ਦੇਣਾ ਰੋਟੀ ਨੂੰ। ਤੁਸੀਂ ਦੇਖ ਸਕਦੇ ਹੋ ਜੀ, ਆਪਣੀ ਜਿਹੜੀ ਰੋਟੀ ਆ ਉਹ ਬੁਲਬੁਲੀਆਂ ਜਿਹੀਆਂ ਫੁੱਲਣ ਲੱਗ ਪਈਆਂ, ਜਿਵੇਂ ਆਪਣੇ ਤੰਦੂਰ ਦੇ ਵਿੱਚ ਫੁੱਲਦੀਆਂ ਹੁੰਦੀਆਂ। ਤੇ ਇਹ ਦੇਖੋ ਜੀ, ਬਹੁਤ ਹੀ ਵਧੀਆ tandoori ਰੋਟੀ ਬਣ ਕੇ ਆਪਣੀ ਰੈਡੀ ਹੋਊਗੀ। ਤੇ ਮੈਂ ਕਿਸ ਤਰੀਕੇ ਨਾਲ ਬਣਾਈ ਆ, ਤੁਸੀਂ ਹੁਣੇ ਵੀਡੀਓ ਦੇ ਵਿੱਚ ਦੇਖ ਸਕਦੇ ਆ ਮੈਂ ਕਿਸ ਤਰੀਕੇ ਨਾਲ ਰੋਟੀ ਬਣਾਈ ਆ। ਤੇ ਗੈਸ ਦੇ ਉੱਤੇ ਦੇਖੋ ਜੀ, ਇਹ ਆਪਣੀਆਂ ਬਲਬਲੀਆਂ ਫੁੱਲਣ ਲੱਗ ਪਈਆਂ ਰੋਟੀ ਦੀਆਂ। ਤੁਸੀਂ ਦੇਖ ਸਕਦੇ ਹੋ ਆਪਣੀ ਰੋਟੀ ਨੀਚਿਓਂ ਬਣ ਰਹੀ ਆ। ਇਹਦਾ ਮਤਲਬ ਆ ਵੀ ਆਪਣੀ ਰੋਟੀ ਥੋੜ੍ਹੀ ਥੋੜ੍ਹੀ ਰੜ ਰਹੀ ਆ, ਕਿਉਂਕਿ ਇਹਦੇ ਨੀਚੇ ਵਾਲੇ ਪਾਸੇ ਆਪਾਂ ਪਾਣੀ ਲਗਾਇਆ ਜਿੱਧਰ ਆਪਾਂ ਤਵੇ ਤੇ ਪਾਉਣੀ ਸੀ। ਤੇ ਇਹ ਦੂਜਾ ਤਵਾ ਹੁਣ ਆਪਾਂ ਜੀ ਗਰਮ ਕਰ ਲਿਆ। ਇਹਨੂੰ ਤਵੇ ਦੇ ਉੱਪਰ ਇਸ ਤਰ੍ਹਾਂ ਆਪਾਂ ਮੂਧਾ ਮਾਰ ਲੈਣਾ। ਇਹ ਤਵਾ ਆਪਣਾ ਪੂਰੀ ਤਰ੍ਹਾਂ ਗਰਮ ਕੀਤਾ ਹੋਇਆ। ਆਪਾਂ ਗੈਸ ਦੇ ਉੱਪਰ ਕਹਿੰਦੇ ਆ ਵੀ ਗੈਸ ਦੇ ਉੱਪਰ ਰੋਟੀ ਨਹੀਂ ਰਾੜਨੀ ਰਾੜ ਕੇ ਖਾਣੀ ਚਾਹੀਦੀ, ਕਿਉਂਕਿ ਉਹਦੇ ਵਿੱਚ ਕੀ ਪਤਾ ਕਿਸ ਤਰ੍ਹਾਂ ਦੀਆਂ ਗੈਸਾਂ ਹੁੰਦੀਆਂ। ਤੇ ਆਪਾਂ ਇਹ ਤਵਾ ਇਸ ਤਰ੍ਹਾਂ ਆਪਾਂ ਮੂਧਾ ਮਾਰ ਲਿਆ। ਇਹ ਤੁਸੀਂ ਇਸ ਤਰ੍ਹਾਂ ਵੀ ਰੱਖ ਸਕਦੇ ਆ, ਜਿਵੇਂ ਇਹ ਮੈਂ ਨੀਚੇ ਤਵਾ ਉੱਪਰ ਥੱਲੇ ਨੀਚੇ ਰੱਖ ਲਿਆ, ਤੇ ਤੁਸੀਂ ਉੱਪਰ ਵੀ ਇਸ ਤਰ੍ਹਾਂ ਰੋਟੀ ਨੂੰ ਰੱਖ ਸਕਦੇ ਹੋ ਜਿਸ ਤਰ੍ਹਾਂ ਮੈਂ ਰੱਖ ਰਹੀ ਹਾਂ। ਇਹ ਆਪਾਂ ਇਸ ਤਰ੍ਹਾਂ ਦੋ ਤਰ੍ਹਾਂ ਹੀ ਪਕਾ ਸਕਦੇ ਹਾਂ। ਇਹ ਰੋਟੀ ਆਪਣੀ ਗੈਸ ਤਵੇ ਦੇ ਨਾਲ ਚਿਪਕੀ ਹੋਈ ਆ ਤੇ ਆਪਾਂ ਦੂਸਰਾ ਜਿਹੜਾ ਤਵਾ ਉਹ ਨੀਚੇ ਕਰ ਲਿਆ। ਤੇ ਹੁਣ ਆਪਾਂ ਜਿਹੜਾ ਇਹ ਤਵਾ ਹੈ ਆਪਾਂ ਤੁਹਾਨੂੰ ਦਿਖਾਵਾਂਗੇ, ਬਹੁਤ ਹੀ ਵਧੀਆ ਰੋਟੀ ਬਣ ਕੇ ਰੈਡੀ ਹੋਊਗੀ ਆਪਣੀ। ਤੁਸੀਂ ਥੋੜ੍ਹੀ ਥੋੜ੍ਹੇ ਚਿਰ ਬਾਅਦ ਚੈੱਕ ਕਰਦੇ ਰਹਿਣਾ, ਕਿਉਂਕਿ ਆਪਣੀ ਰੋਟੀ ਜਲ ਵੀ ਨਾ ਜਾਵੇ। ਇਹ ਬਹੁਤ ਹੀ ਤਰੀਕਾ ਵਧੀਆ ਜੀ, ਬਹੁਤ ਵਧੀਆ ਰੋਟੀਆਂ ਆਪਣੀਆਂ। ਜੇ ਤੁਹਾਨੂੰ ਕੋਈ ਤੰਦੂਰ ਦੀ ਰੋਟੀ ਖਾਣ ਦਾ ਤੁਹਾਡੇ ਕੋਈ ਸ਼ੌਕੀਨ ਆ ਤਾਂ ਤੁਸੀਂ, ਤੁਹਾਡੇ ਤੰਦੂਰ ਹੈ ਨਹੀਂ ਤਾਂ ਤੁਸੀਂ ਇਸ ਤਰ੍ਹਾਂ ਰੋਟੀ ਬਣਾ ਸਕਦੇ ਹੋ। ਬਹੁਤ ਹੀ ਵਧੀਆ ਰੋਟੀ ਬਣ ਕੇ ਆਪਣੀ ਰੈਡੀ ਹੋਊਗੀ ਤੇ ਤੁਸੀਂ ਤੰਦੂਰ ਦੀ ਰੋਟੀ ਇਸ ਤਰ੍ਹਾਂ ਤਵੇ ਤੇ ਵੀ ਬਣਾ ਸਕਦੇ ਹੋ।
ਇਹ ਆਪਣੀ ਰੋਟੀ ਆਪਾਂ ਦੇਖਦੇ ਹਾਂ ਜੀ, ਇਸ ਤਰ੍ਹਾਂ ਬਣ ਗਈ ਆ। ਤੁਸੀਂ ਦੇਖ ਸਕਦੇ ਹੋ ਥੋੜ੍ਹਾ ਜਿਹਾ ਸੇਕ ਹੋਰ ਲੱਗੂਗਾ ਅਤੇ ਆਪਣੀ ਰੋਟੀ ਬਣ ਜੂਗੀ, ਕਿਉਂਕਿ ਥੋੜ੍ਹਾ ਜਿਹਾ ਜਿਹੜਾ ਗੈਸ ਦਾ ਫਲੇਮ ਆ ਉਹ ਮੱਧਮ ਮੈਂ ਛੱਡਤਾ ਸੀ, ਇਸ ਤਰ੍ਹਾਂ ਮੈਨੂੰ ਪਤਾ ਨਹੀਂ ਲੱਗਿਆ, ਫਿਰ ਮੈਂ ਫੁੱਲ ਕੀਤਾ। ਤੁਸੀਂ ਦੇਖ ਸਕਦੇ ਜੀ ਆਪਣੀ ਰੋਟੀ ਜਿਹੜੀ ਬਹੁਤ ਹੀ ਵਧੀਆ ਰੈਡੀ ਹੋਈ ਆ। ਅਤੇ ਇਹ ਆਪਣੀ ਜਿਹੜੀ ਜੰਮੀ ਰੋਟੀ ਆ ਅਤੇ ਉਹ ਆਪਾਂ ਖੁਰਚਣੇ ਦੇ ਨਾਲ ਆਪਾਂ ਲਾਹ ਲੈਣੀ ਹੈ ਇਹਨੂੰ। ਇਹ ਆਪਾਂ ਖੁਰਚਣੇ ਦੇ ਨਾਲ ਲਾਹ ਲਈ ਅਤੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਰੋਟੀ ਆਪਣੀ ਰੈਡੀ ਹੋਈ ਆ। ਅਤੇ ਆਪਾਂ ਮੱਖਣ ਦੇ ਨਾਲ ਇਹ ਚੁੱਪੜ ਲਈ ਆ। ਅਤੇ ਹੁਣ ਆਪਾਂ ਉੱਪਰ ਫਿਰ ਇਹਦੇ 'ਤੇ ਗੈਸ ਦੇ ਉੱਪਰ ਤਵਾ ਰੱਖਤਾ, ਜਿਹੜਾ ਆਪਣਾ ਜ਼ਿਆਦਾ ਤਵਾ ਆਪਣਾ ਜਿਹਦੇ 'ਤੇ ਆਪਾਂ ਰੋਟੀ ਲਾਹੁਣੀ ਆ। ਅਤੇ ਮੈਂ ਫਿਰ ਰੋਟੀ ਇਸ ਤਰ੍ਹਾਂ ਬਣਾ ਲਈ ਆ ਅਤੇ ਪਾਣੀ ਹੱਥ ਲਾ ਲਿਆ, ਜਿੱਧਰ ਮੈਂ ਪਾਣੀ ਲਾਇਆ ਅਤੇ ਉਹ ਆਪਾਂ ਤਵੇ ਦੇ ਉੱਪਰ ਰੋਟੀ ਇਹਨੂੰ ਲਾ ਦਿਆਂਗੇ। ਇਵੇਂ ਤਵੇ ਦੇ ਉੱਪਰ ਰੋਟੀ ਲਾਤੀ ਆ। ਫਿਰ ਤੁਸੀਂ ਉੱਦਾਂ ਹੀ ਕਰਨਾ, ਜਿਹੜਾ ਤਵਾ ਦੂਸਰਾ ਰੱਖ ਦੇਣਾ। ਦੇਖ ਸਕਦੇ ਆ ਤੁਸੀਂ ਰੋਟੀ ਦੇ ਉੱਤੇ ਬੁਲਬੁਲੀ ਜਿਹੀ ਫਿਰ ਫੁੱਲ ਗਈ ਆ। ਅਤੇ ਇਹ ਆਪਾਂ ਦੂਸਰੀ ਰੋਟੀ, ਇੱਕ ਰੋਟੀ ਲਾਹ ਲਈ ਆ ਅਤੇ ਆਪਾਂ ਤੀਜੀ ਰੋਟੀ ਹੋਰ ਬਣਾ ਰਹੇ ਹਾਂ। ਇਹ ਆਪਾਂ ਹੱਥਾਂ 'ਤੇ ਥੱਪ ਕੇ ਰੋਟੀ ਨੂੰ ਬਣਾ ਰਹੇ ਹਾਂ। ਇਹ ਦੇਖੋ ਜੀ, ਆਪਾਂ ਫਿਰ ਦੂਜੇ ਗੈਸ 'ਤੇ ਆਪਾਂ ਤਵਾ ਰੱਖਿਆ ਉਸ 'ਤੇ ਆਪਾਂ ਫਿਰ ਇਹ ਤਵਾ ਮੂਧਾ ਮਾਰਤਾ। ਆਪਾਂ ਜਿਹੜਾ ਰੋਟੀ ਰੱਖੀ ਸੀ ਉਹ ਹੀ ਤਵਾ ਮੂਧਾ ਮਾਰਿਆ, ਨਹੀਂ ਤੁਸੀਂ ਦੂਸਰਾ ਵੀ ਮਾਰ ਸਕਦੇ ਹੋ ਅਤੇ ਬਹੁਤ ਹੀ ਵਧੀਆ ਫੁਲਕੇ ਆਪਣੇ ਬਣ ਕੇ, ਤੰਦੂਰੀ ਫੁਲਕੇ ਬਣ ਕੇ ਰੈਡੀ ਹੋਣਗੇ। ਉਹ ਮੈਥੋਂ ਸਕਿੱਪ ਹੋ ਗਈ ਰੋਟੀ, ਜਿਹੜੀ ਮੈਂ ਰੋਟੀ ਬਣਾਉਂਦੀ ਸੀ ਅਤੇ ਉਹ ਸਕਿੱਪ ਹੋ ਗਈ ਹੈ, ਤਾਂ ਕਰਕੇ ਤੁਹਾਨੂੰ ਐਂ ਲੱਗ ਰਿਹਾ। ਇਹ ਮੈਂ ਦੂਸਰੀ ਰੋਟੀ ਪਾਤੀ, ਉਦੋਂ ਵੀਡੀਓ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਸੀ ਵੀਡੀਓ 'ਚ। ਅਤੇ ਤੁਸੀਂ ਦੇਖ ਸਕਦੇ ਆ ਜਿਹੜੀ ਆਪਣੀ ਰੋਟੀ ਦੀ ਬਲਬਲੀਆਂ ਫੇਰ ਬਣ ਗਈਆਂ। ਅਤੇ ਹੁਣ ਆਪਾਂ ਫੇਰ ਇਹਦੇ 'ਤੇ ਤਵਾ ਰੱਖ ਦੇਣਾ। ਜੇ ਮੇਰੇ ਚੈਨਲ 'ਤੇ new ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ, ਜੋ ਵੀ ਮੈਂ ਨਵੀਂ ਵੀਡੀਓ ਪਾਵਾਂ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੁਸੀਂ ਇਸ ਤਰ੍ਹਾਂ tandoori ਰੋਟੀ ਦੇ ਆਪਣਾ ਬਣਾ ਕੇ ਤੁਸੀਂ ਖਾ ਸਕਦੇ ਹੋ। ਜੇ ਤੁਹਾਡਾ tandoori ਰੋਟੀ ਖਾਣ ਨੂੰ ਦਿਲ ਕਰਦਾ ਤਾਂ ਤੁਸੀਂ ਜ਼ਰੂਰ ਇਸ ਤਰ੍ਹਾਂ tandoori ਰੋਟੀ ਬਣਾ ਕੇ ਖਾਓ। ਇੱਧਰ ਫਿਰ ਆਪਾਂ ਦੂਸਰੀ ਰੋਟੀ, ਆਪਾਂ ਤੀਸਰੀ ਤੀਸਰੀ ਰੋਟੀ ਸੋਰੀ ਆਪਾਂ ਥੱਪ ਰਹੇ ਹਾਂ ਹੁਣ। ਇਹਦੇ ਨਾਲ ਜਿਹੜਾ ਆਪਣਾ ਗੈਸ ਦੇ ਉੱਪਰ ਆਪਾਂ ਰੋਟੀ ਸੇਕਦੇ ਹਾਂ, ਉਹ ਸੇਕਣ ਤੋਂ ਕਹਿੰਦੇ ਕਈ ਬਿਮਾਰੀਆਂ ਲੱਗ ਜਾਂਦੀਆਂ। ਇਹ ਨਵਾਂ ਟ੍ਰਿਕ ਮੈਂ ਵਰਤਿਆ ਵੀ ਇਸ ਤਰ੍ਹਾਂ ਆਪਾਂ ਤਵੇ ਦੇ ਉੱਪਰ ਹੀ ਰੋਟੀ ਚਪਕਾ ਕੇ ਤਵੇ ਦੇ ਉੱਪਰ ਰੱਖ ਕੇ ਅਤੇ ਆਪਾਂ ਰੋਟੀ ਨੂੰ ਬਣਾ ਸਕਦੇ ਹਾਂ।
ਤੁਸੀਂ ਦੇਖ ਸਕਦੇ ਹੋ ਜੀ, ਆਪਣੀ ਰੋਟੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ। ਤੁਸੀਂ ਦੇਖ ਸਕਦੇ ਹੋ, ਜਮਾਂ tandoori, ਜਿਵੇਂ ਆਪਾਂ ਤੰਦੂਰ ਦੇ ਵਿੱਚ ਰੋਟੀ ਬਣਾਉਂਦੇ ਉਸੇ ਤਰ੍ਹਾਂ ਹੀ ਬਣੀ ਹੈ। ਤੇ ਇਹਨੂੰ ਵੀ ਆਪਾਂ ਮੱਖਣ ਦੇ ਨਾਲ ਚੋਪੜ ਕੇ ਤੇ ਹੁਣ ਆਪਾਂ ਦੂਜੀ ਰੋਟੀ ਬਣਾ ਪਾਵਾਂਗੇ। ਇਹ ਫਿਰ ਮੈਂ ਇੱਧਰ ਪਾਣੀ ਲਾ ਲਿਆ। ਇਹ ਤੁਸੀਂ ਭੁੱਲਣਾ ਨਹੀਂ, ਜਿੱਧਰ ਆਪਾਂ ਪਾਣੀ ਲਾਉਣਾ ਉਹ ਆਪਾਂ ਤਵੇ ਦੇ ਉੱਪਰ ਰੋਟੀ ਇਸ ਤਰ੍ਹਾਂ ਰੱਖ ਦੇਣੀ ਹੈ। ਤੁਸੀਂ ਦੇਖ ਸਕਦੇ ਆਪਣੀ ਰੋਟੀ ਦੇ ਉੱਪਰ ਫੇਰ ਬੁਲਬੁਲੀਆਂ ਫੁੱਲ ਰਹੀਆਂ ਤੇ ਆਪਣੀ ਥੱਲਿਓਂ tandoori ਰੋਟੀ ਬਣ ਰਹੀ ਆ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਕਰਨਾ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜੋ ਵੀ ਮੈਂ ਨਵੀਂ ਵੀਡੀਓ ਪਾਵਾਂ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਇਹ ਆਪਾਂ ਤਵਾ ਦੂਜਾ ਰੱਖਤਾ ਤੇ ਉੱਪਰ ਆਪਾਂ ਰੋਟੀ ਵਾਲਾ ਤਵਾ ਮੂਧਾ ਮਾਰਤਾ। ਤੁਸੀਂ ਇਸੇ ਤਰ੍ਹਾਂ ਆਪਣੀਆਂ ਰੋਟੀਆਂ ਬਣਾ ਸਕਦੇ ਤੰਦੂਰ ਦੀਆਂ ਤੇ ਬਣਾ ਕੇ ਤੁਸੀਂ ਖਾ ਸਕਦੇ ਹੋ। ਜੇ ਤੁਹਾਡੇ ਕੋਈ ਘਰੇ ਕੋਈ ਪ੍ਰਾਹੁਣੇ ਵੀ ਆਉਂਦਾ, ਤੁਸੀਂ ਇਸੇ ਤਰ੍ਹਾਂ ਰੋਟੀ ਬਣਾ ਕੇ ਉਹਨੂੰ tandoori ਰੋਟੀ ਖਵਾ ਸਕਦੇ ਹੋ। ਇਹ ਬਹੁਤ ਹੀ ਟੇਸਟੀ ਰੋਟੀ ਬਣੀ ਸੀ, ਕਿਉਂਕਿ ਮੈਂ ਆਪ ਖੁਦ ਖਾਧੀ ਸੀਗੀ, ਬਹੁਤ ਹੀ ਵਧੀਆ ਬਣ ਕੇ ਰੈਡੀ ਹੋਈ ਆ। ਤੁਸੀਂ ਦੇਖ ਸਕਦੇ ਜੀ, ਇਹ ਰੋਟੀ ਆਪਣੀ ਫੁੱਲ ਗਈ ਆ ਪੂਰੀ ਪ੍ਰੋਪਰ ਤਰੀਕੇ ਦੇ ਨਾਲ ਤੇ ਹੁਣ ਆਪਾਂ ਖੁਰਚਣੇ ਦੇ ਨਾਲ ਚੱਕ ਲੈਣੀ। ਤੁਸੀਂ ਦੇਖ ਸਕਦੇ ਆ ਆਪਣੀ ਪੂਰੀ ਤਰ੍ਹਾਂ ਫੁੱਲ ਗਈ ਹੈ ਰੋਟੀ ਤੇ ਬਹੁਤ ਹੀ ਵਧੀਆ ਰੋਟੀ ਇੱਧਰੋਂ ਵੀ ਪੱਕੀ ਹੋਈ ਹੈ ਰੋਟੀ ਆਪਣੀ। ਤੇ ਇਹ ਵੀ ਰੋਟੀ ਆਪਾਂ ਇਸੇ ਤਰ੍ਹਾਂ ਹੀ ਬਣਾ ਲਈ ਆ। ਹੁਣ ਆਪਾਂ ਦੂਸਰਾ ਤਵਾ ਫੇਰ ਰੱਖ ਦਿਆਂਗੇ, ਫੇਰ ਆਪਾਂ ਇਹਦੇ ਤੇ ਰੋਟੀ ਇਸੇ ਤਰ੍ਹਾਂ ਹੀ ਬਣਾਉਣੀ ਆ। ਇਹ ਆਪਾਂ ਰੋਟੀ ਹੋਰ ਥੱਪ ਲਈ ਆ ਤੇ ਇਹਦੇ ਪਾਸੇ ਵੀ ਇੱਧਰਲੇ ਪਾਸੇ ਆਪਾਂ ਪਾਣੀ ਲਾ ਲੈਣਾ। ਪਾਣੀ ਲਾ ਕੇ ਤੇ ਇਹ ਗੈਸ ਦੇ ਉੱਪਰ ਪਾ ਦੇਣੀ ਹੈ। ਬਹੁਤ ਹੀ ਵਧੀਆ ਆਪਣੀਆਂ ਰੋਟੀਆਂ ਜਿਹੜੀਆਂ tandoori ਫੁਲਕੇ ਬਣ ਕੇ ਆਪਣੇ ਰੈਡੀ ਹੋਏ ਆ। ਤੇ ਆਪਾਂ ਦੂਸਰਾ ਤਵਾ ਰੱਖ ਲਿਆ ਤੇ ਹੁਣ ਆਪਾਂ ਇਹਦੇ ਉੱਪਰ ਰੋਟੀ ਵਾਲਾ ਤਵਾ ਮੂਧਾ ਮਾਰ ਦਿਆਂਗੇ। ਇਹ ਸੇਕ ਦੇ ਨਾਲ ਹੀ ਰੋਟੀ ਬਣ ਜੂ। ਤੁਸੀਂ ਗੈਸ ਦਾ ਫਲੇਮ ਥੋੜ੍ਹਾ ਜਿਹਾ ਜਦੋਂ ਆਪਾਂ ਰੋਟੀ ਰੱਖਦੇ ਆ ਉਹਨੂੰ ਫੁੱਲ ਹੀ ਰੱਖਣਾ ਹੈ। ਇੱਧਰ ਦੇਖੋ ਜੀ, ਆਪਣੀਆਂ ਢੇਰ ਸਾਰੀਆਂ ਰੋਟੀਆਂ ਬਣ ਕੇ ਰੈਡੀ ਹੋ ਗਈਆਂ। ਤੁਸੀਂ ਵੀ ਇਸ ਤਰ੍ਹਾਂ ਰੋਟੀ ਬਣਾਓ ਤੇ ਖਾਓ।
ਇਹ ਦੇਖ ਸਕਦੇ ਹੋ, ਆਪਣੀ ਇਹ ਵੀ ਰੋਟੀ ਬਣ ਕੇ ਰੈਡੀ ਹੋ ਗਈ ਆ। ਇਹਨੂੰ ਵੀ ਆਪਾਂ ਹੁਣ ਚੋਪੜ ਕੇ, ਮੱਖਣ ਦੇ ਨਾਲ ਚੋਪੜ ਕੇ, ਤੁਸੀਂ ਦਹੀਂ ਦੇ ਨਾਲ, ਸਬਜ਼ੀ ਦੇ ਨਾਲ, ਸੁੱਕੀ ਸਬਜ਼ੀ ਦੇ ਨਾਲ ਇਹ ਰੋਟੀਆਂ ਖਾਓ ਜਾਂ ਚਟਨੀ ਨਾਲ ਖਾਓ, ਬਹੁਤ ਹੀ ਟੇਸਟੀ ਲੱਗਦੀਆਂ। ਤੁਸੀਂ ਦੇਖ ਸਕਦੇ ਹੋ, ਆਪਾਂ ਪੰਜ ਰੋਟੀਆਂ ਬਣਾ ਲਈਆਂ ਤੰਦੂਰ ਦੀਆਂ ਅਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈਆਂ। ਇਸੇ ਤਰ੍ਹਾਂ ਤੁਸੀਂ ਵੀ ਰੋਟੀ ਬਣਾ ਸਕਦੇ ਹੋ ਅਤੇ ਖਾ ਸਕਦੇ ਹੋ। ਇਹ ਵਧੀਆ ਰੋਟੀਆਂ ਬਣ ਕੇ, ਫੁੱਲੀਆਂ ਫੁੱਲੀਆਂ ਰੋਟੀਆਂ ਬਣ ਕੇ ਰੈਡੀ ਹੋਈਆਂ। Thank you for watching.